ਦਾ ਪਿਆਰ ਆ ਜਿਹੜਾ ਹਨਾ, ਤੁਹਾਡੇ ਸਾਰਿਆਂ ਦਾ ਏਕਾ ਦੇਖਣ ਨੂੰ ਮਿਲਿਆ। ਜਿਹੜਾ ਰਾਸ਼ਨ ਪਾਣੀ ਆ ਨਾ, ਉਹਦੀ ਨਾ ਹੁਣ ਕੋਈ ਥੋੜ ਨਹੀਂ ਰਹਿ ਗਈ ਹਨਾ, ਵੀ ਤੁਸੀਂ ਬਹੁਤ ਪਹੁੰਚਦਾ ਕੀਤਾ। ਮੈਂ ਧੰਨਵਾਦ ਕਰਦਾ ਸਮਾਜ ਸੇਵੀ ਸੰਸਥਾਵਾਂ ਦਾ, ਔਰ ਉੱਥੇ ਧੰਨਵਾਦ ਆ ਸਾਡੇ Kabaddi ਵਾਲੇ ਭਰਾਵਾਂ ਦਾ, ਭਲਵਾਨਾਂ ਦਾ, ਔਰ ਉੱਥੇ ਕਲਾਕਾਰ ਭਰਾਵਾਂ ਦਾ ਧੰਨਵਾਦ ਆ। ਸਾਡੇ ਸਾਰੇ NRI ਭਰਾ ਜਿਉਂਦੇ ਰਹਿਣ। ਪਰ ਇੱਕ ਨਾ ਛੋਟਾ ਜਿਹਾ ਬਸ ਇਹ ਸੁਨੇਹਾ ਵਾ ਵੀ ਅੱਜ ਤੋਂ ਲੈ ਕੇ ਘੱਟੋ ਘੱਟ ਇੱਕ ਮਹੀਨੇ ਤੱਕ ਜਾਂ ਡੇਢ ਮਹੀਨੇ ਤੱਕ ਉਹਨਾਂ ਨੂੰ ਲੋੜ ਪੈਣੀ ਫੇਰ ਆਪਣੀ। ਉਹਦਾ ਕਾਰਨ ਕੀ ਆ? ਜਿਹੜੀ ਉਹਨਾਂ ਦੀਆਂ ਜ਼ਮੀਨਾਂ ਨੇ ਨਾ, ਘਰ ਤਾਂ ਤੁਹਾਨੂੰ ਪਤਾ ਢਹਿ ਢੇਰੀ ਹੋ ਗਏ ਆ, ਜਿਹੜੀਆਂ ਜ਼ਮੀਨਾਂ ਵਾ, ਮਿੱਟੀ ਆ ਫਸਲਾਂ ਦੇ ਉੱਪਰ, ਜ਼ਮੀਨਾਂ ਦੇ ਉੱਪਰ ਮਿੱਟੀ ਇਦਾਂ ਦੀ ਜਿਹੜੀ ਇੰਨੀ ਜ਼ਿਆਦਾ ਚੜ੍ਹ ਗਈ ਆ, ਰੇਤਾ ਇੰਨਾ ਜ਼ਿਆਦਾ ਚੜ੍ਹ ਗਿਆ, ਉਹ ਐਂ ਦੇਖ ਕੇ ਲੱਗਦਾ ਵੀ ਮੈਨੂੰ ਲੱਗਦਾ ਕਈ ਕਈ ਸਾਲ ਉਹ ਰਾਸ ਨਹੀਂ ਆਉਣੇ, ਕਈ ਕਈ ਵਰ੍ਹੇ ਲੱਗ ਜਾਣਗੇ ਉਹਨਾਂ ਨੂੰ ਫੇਰ ਪਹਿਲੀ ਜਗ੍ਹਾ ਤੇ ਆਉਣ ਦੇ ਲਈ। ਉਹ ਜਿਹੜੇ ਪਿੰਡ ਆ ਨਾ, ਮੈਨੂੰ ਲੱਗਦਾ ਉਹ ਇਲਾਕਾ ਜਿਹੜਾ 15-15 ਸਾਲ ਉਹ ਪਿੱਛੇ ਚਲਾ ਗਿਆ। ਉਹਨਾਂ ਨੇ ਕਿੰਨੀਆਂ ਮਿਹਨਤਾਂ ਕਰਕੇ, ਕਿਵੇਂ ਕਰਕੇ ਆਪਣੇ ਘਰ ਬਣਾਏ ਆ, ਉਹ ਸਾਰੇ ਢਹਿ ਢੇਰੀ ਹੋ ਗਏ। ਬਹੁਤ ਦੁੱਖ ਲੱਗਾ। ਪਰ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਕਈ ਭਰਾ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਆ, ਫੋਨ ਕਰਦੇ ਕਿ ਅਸੀਂ ਸੇਵਾ ਕਿੱਥੇ ਪਹੁੰਚਦੀ ਕਰੀਏ ਅਸੀਂ, ਹਨਾ, ਵੀ ਅਸੀਂ ਸੇਵਾ ਪਾਉਣੀ ਆ, ਕਿੱਥੇ ਪਾਈਏ। ਉਹਨਾਂ ਨੂੰ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਵਾਂ, ਤੁਸੀਂ ਇਹ ਨਾ ਸੋਚੋ ਵੀ ਤੁਹਾਡੀ ਸੇਵਾ ਅਜੇ ਪਹੁੰਚੀ ਨਹੀਂ, ਤੁਹਾਡੀ ਬਹੁਤ ਜ਼ਿਆਦਾ ਲੋੜ ਪੈਣੀ ਆ ਉਹ ਇਲਾਕੇ ਨੂੰ। ਮੈਂ ਸਾਰੇ NRI ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪੋ ਆਪਣੇ ਪਿੰਡ ਸਾਂਭ ਲਓ, ਜਿਹੜੇ ਤੁਹਾਡੇ ਆਪੋ ਆਪਣੇ ਪਿੰਡ ਆ ਨਾ, ਤੁਹਾਡਾ ਏਰੀਆ ਵਾ, ਤੁਸੀਂ ਉਹ ਸਾਂਭ ਲਓ, ਆਪਣੇ ਪਿੰਡ ਜਿਹੜੇ ਉਹ ਸਾਂਭ ਲਓ, ਕਿਉਂਕਿ ਡੀਜ਼ਲ ਦੀ ਲੋੜ ਪੈਣੀ ਆ, ਖਾਦ ਦੀ ਲੋੜ ਪੈਣੀ ਆ ਉਹ ਜਿਹੜੀਆਂ ਜ਼ਮੀਨਾਂ ਲਈ ਹਨਾ, ਤੇ ਜਿਹੜੀ ਮਿੱਟੀ ਆ ਉਹ ਕਿਵੇਂ ਨਾ ਕਿਵੇਂ ਪਾਸੇ ਕਰਨੀ ਪੈਣੀ ਆ। ਉਹਦੇ ਲਈ ਡੀਜ਼ਲ ਬਹੁਤ ਜ਼ਿਆਦਾ, ਮੈਨੂੰ ਲੱਗਦਾ ਵੀ ਕਰੋੜਾਂ ਰੁਪਈਏ ਦਾ ਡੀਜ਼ਲ ਲੱਗੂਗਾ। ਉਹ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਬਸ ਇੰਨੀ ਕੁ ਜੋ ਅੱਜ ਅਸੀਂ ਉੱਥੇ ਦੇਖਿਆ ਹਨਾ, ਤੇ ਕਈ ਉਹਨਾਂ ਭਰਾਵਾਂ ਨੂੰ ਬੇਨਤੀ ਆ ਵੀ ਜਿਨ੍ਹਾਂ ਨੂੰ ਕਈਆਂ ਨੂੰ ਰਾਸ਼ਨ ਦੀ ਲੋੜ ਨਹੀਂ ਹੈਗੀ ਗੀ, ਉਹ ਕਈਆਂ ਦੇ ਕਈਆਂ ਪਿੰਡਾਂ ਦੇ ਵਿੱਚ ਪਾਣੀ ਆਇਆ ਵੀ ਨਹੀਂਗਾ, ਪਰ ਫੇਰ ਵੀ ਉਹ ਪਤਾ ਨਹੀਂ, ਚਲੋ ਪ੍ਰਮਾਤਮਾ ਮੈਂ ਕਹਿੰਦਾ ਉਹਨਾਂ ਨੂੰ ਵੀ ਤੰਦਰੁਸਤੀ ਬਖਸ਼ੇ ਹਨਾ। ਉਹਨਾਂ ਨੇ ਉਦਾਂ ਹੀ ਬਿਨਾਂ ਗੱਲ ਤੋਂ ਜਿਹੜਾ ਰਾਸ਼ਨ ਹੈ ਨਾ ਉਹ ਘਰਾਂ ਦੇ ਵਿੱਚ ਜਮ੍ਹਾਂ ਕਰ ਲਿਆ। ਥੋੜਾ ਹੀ ਗੱਲ ਦਾ ਦੁੱਖ ਵੀ ਲੱਗਾ ਵਾ। ਚਲੋ ਪ੍ਰਮਾਤਮਾ ਵਾਹਿਗੁਰੂ ਹਨਾ, ਮੈਂ ਕਹਿੰਦਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ ਹਨਾ। ਪਰ ਮੈਂ ਸਾਰੇ ਭਰਾਵਾਂ ਨੂੰ ਅੱਜ ਜੋ ਹਾਲਾਤ ਅੱਜ ਵੇਖੇ ਆ, ਬਸ ਉਹ ਇੰਨੀ ਕੁ ਬੇਨਤੀ ਪ੍ਰਵਾਨ ਕਰ ਲਿਓ ਹਨਾ, ਤੁਸੀਂ ਬਸ ਏਕਾ ਬਣਾ ਕੇ ਰੱਖਿਓ ਵੀ ਸਾਰੇ ਭਰਾ ਇਕੱਠੇ ਹੋ ਜਿਓ। ਆਉਣ ਵਾਲੇ ਟਾਈਮ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਨਾ, ਉਹ ਸਾਰੇ ਏਰੀਏ ਨੂੰ ਤੁਹਾਡੀ ਬਹੁਤ ਲੋੜ ਪੈਣੀ ਹੈ, ਕਿਉਂਕਿ ਜਿਹੜੀਆਂ ਜ਼ਮੀਨਾਂ ਨਾ ਬਿਲਕੁਲ ਤਬਾਹ ਹੋ ਗਈਆਂ ਵਾ। ਉੱਥੇ ਦਾ ਬੰਦਾ ਨੇੜੇ ਖੜ ਕੇ ਬੰਦਾ ਸੋਚ ਹੀ ਨਹੀਂ ਸਕਦਾਗਾ ਵੀ ਇੱਥੇ ਫਸਲ ਹੋ ਸਕਦੀ ਆ। ਪਤਾ ਹੀ ਨਹੀਂ ਲੱਗਦਾ ਵੀ ਖੇਤ ਸੀ ਜਾਂ ਇੱਥੇ ਕੀ ਸੀ। ਇੰਨੀ ਕੁ ਮਿੱਟੀ ਚੜ੍ਹ ਗਈ ਆ, ਇੰਨੀ ਕੁ ਰੇਤਾ ਚੜ੍ਹ ਗਈ ਆ। ਪਰ ਜਦੋਂ ਉਹਨਾਂ ਦੇ ਝੋਨੇ ਤੇ ਉਹਨਾਂ ਦੀ ਫਸਲ ਤੇ ਕਿਸ਼ਤੀਆਂ ਭੱਜਦੀਆਂ ਨਾ, ਉਹ ਦੇਖ ਕੇ ਅੱਜ ਰੂਹ ਕੰਬਦੀ ਸੀਗੀ, ਦਿਲ ਕੁਰਲਾਉਂਦਾ ਸੀਗਾ ਕਿੰਨੇ ਉਹ ਮਜਬੂਰ ਹੋਣਗੇ। ਪਰ ਉਹ ਫੇਰ ਵੀ ਕਈ ਦੇਖੇ ਆ ਭਰਾ ਜਿਹੜੇ ਉਹ ਚੜ੍ਹਦੀ ਕਲਾ ਦੇ ਵਿੱਚ ਆ, ਉਹ ਫੇਰ ਵੀ ਚੜ੍ਹਦੀ ਕਲਾ ਦੇ ਵਿੱਚ, ਉਹਨਾਂ ਦਾ ਹੌਸਲਾ, ਮੈਂ ਤਾਂ ਕਹਿੰਦਾ ਸਲੂਟ ਆ, ਸਲਾਮ ਹੈ। ਤੇ ਸਾਰੇ ਜਿਹੜੇ ਸਾਡੇ ਸਮਾਜ ਸੇਵੀ ਆ, ਸਾਡੇ ਕਲਾਕਾਰ ਭਰਾ, ਸਾਡੇ ਕਬੱਡੀ ਵਾਲੇ ਭਰਾ ਵਾ, ਜਿਹੜੇ ਸਾਡੇ ਕਲਾਕਾਰ ਭਰਾ ਵਾ, ਭਲਵਾਨ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੁਸੀਂ ਏਕੇ ਦਾ ਸਬੂਤ ਦਿੱਤਾ, ਤੁਸੀਂ ਖੜੇ ਹੋ ਉਹਨਾਂ ਦੇ ਨਾਲ, ਕਿਉਂਕਿ ਅੱਜ ਅੱਖੀਂ ਦੇਖਿਆ, ਕਈ ਦਿਨ ਹੋ ਗਏ ਸੀ ਜਾਂਦਿਆਂ ਨੂੰ, ਪਰ ਇਹ ਨਹੀਂ ਕਦੇ ਸੋਚਿਆ ਸੀਗਾ ਵੀ ਯਾਰ ਆਹ ਕੁਛ ਵੀ ਯਾਰ ਹੋਊਗਾ। ਪਰ ਇਹ ਅੱਜ ਕਈ ਕੁਝ ਦੇਖ ਕੇ ਉੱਥੇ ਪਤਾ ਲੱਗਾ ਯਾਰ ਵੀ ਸਾਨੂੰ ਉਹਨਾਂ ਨੂੰ ਨਾ ਆਪਣੀ ਅੱਜ ਹੀ ਲੋੜ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬਹੁਤ ਜ਼ਿਆਦਾ ਲੋੜ ਪੈਣੀ ਹੈ, ਕਿਉਂਕਿ ਜ਼ਮੀਨਾਂ ਕਿਵੇਂ ਪੱਧਰ ਹੋਣਗੀਆਂ, ਕਿਵੇਂ ਮਿੱਟੀ ਇੱਧਰ ਉੱਧਰ ਹੋਊਗੀ, ਹਨਾ, ਇਹ ਸਾਰਾ ਕੁਝ ਜਿਹੜਾ ਆਪਾਂ ਨੂੰ ਧਿਆਨ 'ਚ ਰੱਖਣਾ ਪੈਣਾ ਹੈ। ਤੇ ਬਾਕੀ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। ਪਰ ਜੋ ਅੱਜ ਵੇਖਿਆ ਉੱਥੇ, ਹਾਲਾਤ ਵੇਖੇ ਆ, ਮੈਂ ਉਹੀ ਬਿਆਨ ਕੀਤੇ।